ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਪੰਜਾਬ ਅਸੈਂਬਲੀ ਦਾ ਜਿਹੜਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ, ਉਹਦੇ ਵਿੱਚ ਕੀ ਕੀ ਕਾਰਵਾਈ ਹੋਈ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਇਸ ਗੱਲ ਦੀ ਵੀ ਚਰਚਾ ਕਰਾਂਗੇ ਕਿ ਸਿੰਚਾਈ ਮੰਤਰੀ ਸ਼੍ਰੀ ਵਰਿੰਦਰ ਗੋਇਲ ਨੇ ਕੁਝ ਸਮਾਂ ਪਹਿਲਾਂ, ਮੇਰੀ ਮੁਰਾਦ ਹੈ ਪਿਛਲੇ ਸੈਸ਼ਨ ਦੇ ਵਿੱਚ, ਇਹ ਗੱਲ ਬੜੇ ਜ਼ੋਰ ਦੇ ਕੇ ਕਹੀ ਸੀ ਕਿ ਉਹਨਾਂ ਦੇ ਕੋਲ ਸਾਰੇ ਪ੍ਰਬੰਧ ਜਿਹੜੇ ਆ ਮੁਕੰਮਲ ਹੋ ਚੁੱਕੇ ਆ, ਜਿਹੜੇ ਪ੍ਰਬੰਧਾਂ ਦੇ ਲਈ ਹੜ੍ਹਾਂ ਨੂੰ ਰੋਕਣਾ ਬਹੁਤ ਜ਼ਰੂਰੀ ਸੀ। ਸੋ ਇਹਦੇ ਵਿੱਚ ਆਪਾਂ ਇਸ ਗੱਲ ਦੀ ਵੀ ਚਰਚਾ ਕਰਾਂਗੇ ਔਰ ਚਰਚਾ ਇਸ ਗੱਲ ਦੀ ਵੀ ਕਰਾਂਗੇ ਕਿ ਜਿਹੜੇ ਪੰਜਾਬ ਅਸੈਂਬਲੀ ਦੇ ਇਸ ਵੇਲੇ ਸਪੀਕਰ ਸਾਹਿਬ ਆ, ਸੰਧਵਾਂ ਸਾਹਿਬ, ਉਹਨਾਂ ਦਾ ਰੋਲ ਜਦੋਂ ਦੀ ਇਹ ਪਾਰਟੀ ਹੋਂਦ ਵਿੱਚ ਆਈ ਆ ਜਾਂ ਜਦੋਂ ਦਾ ਰਾਜ ਭਾਗ ਇਸ ਪਾਰਟੀ ਨੇ ਸੰਭਾਲਿਆ ਆ, ਉਹਨਾਂ ਦਾ ਰੋਲ ਅਸੈਂਬਲੀ ਦੇ ਅੰਦਰ ਕੋਈ ਬਹੁਤ ਵਧੀਆ ਨਹੀਂ ਰਿਹਾ ਕਿ ਇੱਕ ਪਾਸੜੀ ਹੀ ਉਹਨਾਂ ਦਾ ਰੋਲ ਰਿਹਾ, ਔਰ ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਆਪਾਂ ਸ਼ੁਰੂ ਕਰਦੇ ਹਾਂ ਕਿ ਅਸੈਂਬਲੀ ਦੇ ਵਿੱਚ ਕੀ ਕੀ ਗੱਲਾਂ ਜਿਹੜੀਆਂ ਉਹ ਵਾਪਰੀਆਂ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀ ਇਸ ਗੱਲ ਦੀ ਚਰਚਾ ਸੀ ਕਿ ਕੇਂਦਰ ਸਰਕਾਰ ਨੇ ਜਿਹੜਾ ਸਪੈਸ਼ਲ ਫੰਡ ਹੁੰਦਾ ਆ, ਸਪੈਸ਼ਲ ਕੋਈ ਨਾ ਕੋਈ ਜਿਹੜੀ ਹੈਪਨਿੰਗ ਹੁੰਦੀ ਆ ਜਾਂ ਕੋਈ ਟ੍ਰੈਜਡੀ ਹੁੰਦੀ ਆ, ਉਹਦੇ ਵਿੱਚ ਰਿਲੀਫ ਦੇਣ ਲਈ 12,000 ਕਰੋੜ ਰੁਪਏ ਦਾ ਅੰਕੜਾ ਜਿਹੜਾ ਕਾਫੀ ਦਿਨਾਂ ਤੋਂ ਬੋਲ ਰਿਹਾ ਸੀ। ਆਪੋਜੀਸ਼ਨ ਪਾਰਟੀਆਂ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਮੁੱਦਾ ਉਠਾ ਰਹੀਆਂ ਸਨ ਕਿ ਇਹ 12,000 ਕਰੋੜ ਰੁਪਈਆ ਜਿਹੜਾ ਸੈਂਟਰ ਸਰਕਾਰ ਵੱਲੋਂ ਆਇਆ ਔਰ ਉਹਦੇ ਵਿੱਚ 75-25 ਦੀ ਰੇਸ਼ੋ ਦੇ ਹਿਸਾਬ ਦੇ ਨਾਲ ਉਹ ਪੈਸਾ ਖਜ਼ਾਨੇ ਵਿੱਚ ਜਮ੍ਹਾਂ ਆਇਆ ਤੇ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਹੁਣ ਇਹ ਵੀ ਇੱਕ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਆ ਕਿ ਸਰਕਾਰ ਨੂੰ ਰਾਹਤ ਫੰਡ ਜਿਹੜਾ 2022 ਤੋਂ ਸ਼ੁਰੂ ਹੋਇਆ, ਹੁਣ ਤੱਕ ਕੇਵਲ ਤੇ ਕੇਵਲ 1582 ਕਰੋੜ ਰੁਪਏ ਹੀ ਮਿਲੇ ਆ। ਹੁਣ ਦੇਖੋ ਕਿੱਡੀ ਵਿਡੰਬਣਾ ਆ ਕਿ 12,000 ਕਰੋੜ ਰੁਪਏ ਕਿੱਥੇ ਰਕਮ ਜਾਂਦੀ ਆ ਔਰ 1582 ਕਰੋੜ ਦੀ ਰਕਮ ਕਿੱਥੇ ਜਾਂਦੀ ਆ। ਇਹ ਜਿਹੜਾ ਸਾਰਾ ਘਾਲਾ ਮਾਲਾ ਆ, ਇਹਦੇ ਵਿੱਚ ਕੋਈ ਕਿਸੇ ਕਿਸਮ ਦੀ ਬੇਈਮਾਨੀ ਹੋਵੇ ਨਾ ਹੋਵੇ, ਇਸ ਗੱਲ ਦੀ ਸਾਨੂੰ ਕੋਈ ਜਾਣਕਾਰੀ ਨਹੀਂ। ਲੇਕਿਨ ਜਿਹੜੀ ਰੂਲਿੰਗ ਪਾਰਟੀ ਆ, ਉਹਨੂੰ ਸਪਸ਼ਟ ਤੌਰ ਦੇ ਉੱਤੇ ਆਪਣਾ ਪੱਖ ਮਜ਼ਬੂਤੀ ਦੇ ਨਾਲ ਰੱਖਣਾ ਚਾਹੀਦਾ ਆ। ਵੈਸੇ ਵਿੱਤ ਮੰਤਰੀ ਸਾਹਿਬ ਨੇ ਆਪਣੀ ਗੱਲ ਅਸੈਂਬਲੀ ਵਿੱਚ ਕਹਿ ਕੇ ਇਸ ਗੱਲ ਨੂੰ ਅਖੀਰਲੇ ਦਮ ਤੱਕ ਪਹੁੰਚਾਇਆ ਕਿ 1582 ਕਰੋੜ ਰੁਪਈਆ ਹੀ 2022 ਤੋਂ ਲੈ ਕੇ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਵਿੱਚ ਆਈ ਔਰ ਉਦੋਂ ਤੋਂ ਲੈ ਕੇ ਹੁਣ ਤਾਈਂ ਸਿਰਫ ਤੇ ਸਿਰਫ 1582 ਕਰੋੜ ਰੁਪਈਆ ਹੀ ਆਇਆ। ਔਰ ਇਹਦੇ ਵਿੱਚ ਵੀ ਬੜੀ ਹੈਰਾਨਗੀ ਆ ਕਿ ਇਹ ਜਿਹੜਾ 12,000 ਕਰੋੜ ਰੁਪਏ ਦਾ ਅੰਕੜਾ ਆਇਆ, ਇਹ ਆਇਆ ਤੇ ਕਿੱਥੋਂ ਆਇਆ? ਇਹ ਕਿਹਨੇ ਗੱਲ ਕਹੀ? ਮੇਰੇ ਹਿਸਾਬ ਨਾਲ, ਜੇ ਮੈਂ ਗਲਤ ਨਾ ਹੋਵਾਂ, ਇਹ ਗੱਲ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਨੇ ਇੱਕ ਕਾਗ ਦੀ ਰਿਪੋਰਟ, ਕੈਗ ਦੀ ਰਿਪੋਰਟ ਪੇਸ਼ ਕਰਦਿਆਂ ਇਹ ਗੱਲ ਦਾਅਵੇ ਨਾਲ ਕਹੀ ਸੀ ਕਿ 12,000 ਕਰੋੜ ਰੁਪਏ ਦਾ ਜਿਹੜਾ ਰਕਮ ਹੈ, ਉਹ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਆਈ ਸੀ। ਔਰ ਉਹਨਾਂ ਨਾਲ ਹੀ ਇਹ ਮੰਗ ਕੀਤੀ ਸੀ ਕਿ ਇਸ ਪੈਸੇ ਦੀ ਬਾਰੇ ਜਾਂਚ ਕਰਾਈ ਜਾਵੇ ਔਰ ਲੋਕਾਂ ਨੂੰ ਇਹਦੇ ਬਾਰੇ ਜਿਹੜੀ ਆ ਸਹੀ ਸਹੀ ਜਾਣਕਾਰੀ ਮੁਹੱਈਆ ਕੀਤੀ ਜਾਵੇ। ਔਰ ਚੀਮਾ ਸਾਹਿਬ ਨੇ ਇਹ ਗੱਲ ਹੋਰ ਵੀ ਸਪਸ਼ਟ ਕਰਦਿਆਂ ਕਿਹਾ ਸੀ ਕਿ ਇਹ ਜਿਹੜੀ ਰਕਮ 2022 ਤੋਂ 2025 ਦੇ ਦਰਮਿਆਨ 1582 ਕਰੋੜ ਰੁਪਇਆ ਜਿਹੜਾ ਆਇਆ ਆ, ਉਹਦੇ ਵਿੱਚੋਂ 649 ਕਰੋੜ ਰੁਪਇਆ ਆਲਰੇਡੀ ਖਰਚ ਹੋ ਚੁੱਕਿਆ, ਵੱਖ-ਵੱਖ ਕੰਮਾਂ ਦੇ ਲਈ ਇਹ ਖਰਚ ਹੋਇਆ। ਔਰ 2017 ਤੋਂ 2022 ਤੱਕ ਇਸ ਫੰਡ ਦੇ ਲਈ 2061 ਕਰੋੜ ਰੁਪਏ ਜਿਹੜੇ ਆ ਉਹ ਮਿਲੇ ਸੀ। ਇਹ ਚੀਮਾ ਸਾਹਿਬ ਨੇ ਸਪਸ਼ਟ ਕੀਤਾ ਹੈ। ਔਰ ਜਿਹਦੇ ਵਿੱਚ 1678 ਕਰੋੜ ਰੁਪਏ ਆਲਰੇਡੀ ਖਰਚ ਹੋ ਚੁੱਕੇ ਆ, ਉਹਨਾਂ ਦਾ ਕਹਿਣਾ ਸੀ। ਉਹਨਾਂ ਕਿਹਾ ਕਿ ਚਾਲੂ ਮਾਲੀ ਸਾਲ ਤੋਂ ਲੈ ਕੇ ਹੁਣ ਤੱਕ 244 ਕਰੋੜ ਦੀ ਕਿਸ਼ਤ ਸਾਨੂੰ ਮਿਲੀ ਆ ਔਰ ਉਹਦੇ ਵਿੱਚ 6000 ਦਾ ਜਿਹੜਾ ਕਰੋੜ ਰੁਪਏ ਦਾ ਸਾਲਾਨਾ ਨੁਕਸਾਨ ਉਹ GST ਦੇ ਕਰਕੇ ਉਹ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ। ਔਰ ਉਹ ਦੂਜੇ ਪਾਸੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ 1,11,000 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਹੋਇਆ ਤੇ ਕੇਂਦਰ ਤੋਂ ਇਸ ਦੀ ਭਰਪਾਈ ਲਈ 5 ਸਾਲਾਂ ਵਿੱਚ ਕੇਵਲ ਤੇ ਕੇਵਲ 61,000 ਕਰੋੜ ਰੁਪਏ ਮਿਲੇ। ਬੜੀ ਹਮਾਕਤ ਹੈ ਯਾਰ, ਇੰਨਾ ਸਰਕਾਰਾਂ ਦੇ ਵਿੱਚ, ਰਾਜ ਸਰਕਾਰਾਂ ਦੇ ਵਿੱਚ, ਕੇਂਦਰੀ ਸਰਕਾਰ ਦੇ ਵਿੱਚ ਇਹਨਾਂ ਫੰਡਾਂ ਦੇ ਬਾਰੇ ਗਿਣਤੀ ਮਿਣਤੀ ਦੇ ਵਿੱਚ ਵਖਰੇਵਾਂ ਹੋਵੇ ਤਾਂ ਉਹ ਰਾਜ ਕਿਸ ਤਰ੍ਹਾਂ ਤਰੱਕੀ ਕਰ ਸਕਦੇ ਆ ਜਾਂ ਉਹਦੀ ਯੂਨੀਅਨ ਗੌਰਮੈਂਟ ਕਿਸ ਤਰ੍ਹਾਂ ਆਪਣੇ ਰਾਜਾਂ ਦਾ ਖਿਆਲ ਰੱਖ ਸਕਦੀ ਆ? ਇਹ ਖਾਲੀ ਗੱਲਾਂ ਦਾ ਕੜਾਹ ਜਿਹੜਾ ਪੱਕਦਾ ਰਿਹਾ, ਉਹਦੇ ਬਾਰੇ ਇਹ ਸਿਚੁਏਸ਼ਨ ਜਿਹੜੀ ਆ ਵਿਧਾਨ ਸਭਾ ਦੇ ਵਿੱਚ ਇਹ ਸਪਸ਼ਟ ਹੋ ਗਈ ਆ। ਹੁਣ ਪੁੱਛਣਾ ਕੇਂਦਰ ਸਰਕਾਰ ਨੂੰ ਬਣਦਾ ਆ ਵੀ ਭਾਈ, ਜਿਹੜਾ ਤੁਸੀਂ 12,500 ਕਰੋੜ ਰੁਪਏ ਪੰਜਾਬ ਨੂੰ ਦੇਣ ਦੀ ਗੱਲ ਕਰਦੇ ਹੋ, ਉਹ ਕਿਹੜੇ ਅਕਾਊਂਟ ਦੇ ਵਿੱਚ ਪੈਸਾ ਭੇਜਿਆ ਗਿਆ ਔਰ ਕਦੋਂ ਭੇਜਿਆ ਗਿਆ, ਉਹਦੇ ਬਾਰੇ ਜਾਣਕਾਰੀ ਪੂਰੀ ਦੀ ਪੂਰੀ ਮੀਡੀਆ ਨੂੰ ਵੀ ਦਿੱਤੀ ਜਾਵੇ ਔਰ ਪੰਜਾਬ ਸਰਕਾਰ ਨੂੰ ਵੀ ਦਿੱਤੀ ਜਾਵੇ, ਤਾਂ ਕਿ ਇਹਦੇ ਲਈ, ਇਸ ਰਕਮ ਦੇ ਲਈ ਜਿਹੜਾ ਭੰਬਲ ਭੂਸਾ ਪੰਜਾਬ ਦੇ ਲੋਕਾਂ ਦਰਮਿਆਨ, ਆਪੋਜੀਸ਼ਨ ਦੇ ਵਿਚਕਾਰ ਇਹ ਪਿਆ ਆ, ਉਹ ਉਸ ਭੰਬਲ ਭੂਸੇ ਨੂੰ ਜਲਦੀ ਤੋਂ ਜਲਦੀ ਸਰਕਾਰ ਜਿਹੜੀ ਆ, ਪੰਜਾਬ ਸਰਕਾਰ ਆ, ਉਹ ਜਲਦੀ ਤੋਂ ਜਲਦੀ ਉਹਦੇ ਬਾਰੇ ਆਪਣੀ ਸਿਚੁਏਸ਼ਨ ਜਿਹੜੀ ਆ ਉਹ ਸਪਸ਼ਟ ਕਰੇ। ਹੁਣ ਜਿਹੜੀ ਅਗਲੀ ਗੱਲ ਹੈ, ਉਹ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਉਹ ਭਾਈ ਕਰਤਾਰ ਸਿੰਘ ਸੰਧਵਾਂ, ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਹੈ, ਉਹਨਾਂ ਨੂੰ ਮੈਂ ਅੱਜ ਤਾਈਂ ਮੈਂ ਤਕਰੀਬਨ ਸਾਰੇ ਸੈਸ਼ਨ ਜਿੰਨੇ ਵੀ ਹੋਏ ਆ, ਚਾਹੇ ਕੋਈ ਸਪੈਸ਼ਲ ਸੈਸ਼ਨ ਰਿਹਾ, ਚਾਹੇ ਉਹ ਬਜਟ ਸੈਸ਼ਨ ਸੀ, ਉਹਨਾਂ ਸਾਰਿਆਂ ਸੈਸ਼ਨਾਂ ਦੇ ਵਿੱਚ ਇਹ ਸਪੀਕਰ ਸਾਹਿਬ ਦਾ ਜਿਹੜਾ ਰੋਲ ਹੈ, ਉਹ ਇੱਕ ਪਾਸੜ ਹੀ ਰਿਹਾ ਆ। ਉਹਨਾਂ ਨੇ ਹਰ ਹੀਲਾ ਵਸੀਲਾ ਕੀਤਾ ਆ ਅਸੈਂਬਲੀ ਦੇ ਅੰਦਰ, ਚਾਹੇ ਉਹਨਾਂ ਨੇ ਆਪਣੇ ਅਧਿਕਾਰ ਖੇਤਰ ਦਾ ਇਸਤੇਮਾਲ ਕੀਤਾ, ਚਾਹੇ ਉਹਨਾਂ ਨੇ ਜ਼ੋਰ ਜ਼ਬਰਦਸਤੀ ਕੀਤੀ, ਔਰ ਉਹਨਾਂ ਨੇ ਇੱਕ ਪਾਸੜ ਹੋ ਕੇ ਹੀ ਆਪਣਾ ਰੋਲ ਜਿਹੜਾ ਹਮੇਸ਼ਾ ਨਿਭਾਇਆ ਹੈ। ਇਹ ਇੱਕ ਸਪੀਕਰ ਦੇ ਲਈ ਕੋਈ ਚੰਗੀ ਗੱਲ ਨਹੀਂ। ਇਹਨਾਂ ਨੇ ਜਿਹੜੀਆਂ ਪਿਰਤਾਂ ਅੱਜ ਪਾਈਆਂ ਆ, ਉਹ ਪਿਰਤਾਂ ਦੀਆਂ ਗੰਢਾਂ ਜਿਹੜੀਆਂ ਇਸੇ ਪਾਰਟੀ ਨੂੰ ਭਵਿੱਖ ਵਿੱਚ ਆਪਣੇ ਮੂੰਹ ਦੇ ਨਾਲ ਖੋਲ੍ਹਣੀਆਂ ਪੈਣੀਆਂ ਆ। ਹੁਣ ਸਿੱਧਾ ਜਿਹੜਾ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਹੋ, ਜਦੋਂ ਤੁਸੀਂ ਸਪੀਕਰ ਸਾਹਿਬ ਨੂੰ ਸੁਣਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਮਨ ਦੀ ਗੱਲ, ਕੱਲੀ ਕੱਲੀ ਗੱਲ ਜਿਹੜੀ ਆ ਉਹ ਸਮਝ ਆਉਂਦੀ ਆ ਕਿ ਉਹ ਕਿਹੜੀ ਗੱਲ ਤੇ ਤੇ ਕਿਉਂ ਬੋਲਦਾ ਹੈ। ਉਹਨਾਂ ਦੀ ਗੱਲ ਦੇ ਵਿੱਚ ਕੋਈ ਦਮ ਨਹੀਂ ਹੁੰਦਾ, ਕੋਈ ਤਰਕ ਨਹੀਂ ਹੁੰਦਾ। ਔਰ ਜਿਹੜੇ ਵੀ ਕਿਸੇ MLA ਕੋਈ ਮੰਗਦਾ ਆ ਟਾਈਮ ਦੇਣ ਦੇ ਲਈ, ਉਹਨੂੰ ਦੁਰਕਾਰਿਆ ਜਾਂਦਾ ਆ, ਉਹਦੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕਰਕੇ ਉਹਨੂੰ ਬਿਠਾਇਆ ਜਾਂਦਾ ਹੈ। ਇਹ ਕਿੱਧਰ ਦੀ ਡੈਮੋਕ੍ਰੇਸੀ ਆ ਭਾਈ? ਸੰਧਵਾਂ ਸਾਹਿਬ, ਤੁਸੀਂ ਤਾਂ ਇੱਕ ਪੋਲੀਟੀਕਲ ਫੈਮਿਲੀ ਨੂੰ ਬਿਲੋਂਗ ਕਰਦੇ ਹੋ, ਤਾਂ ਫਿਰ ਤੁਸੀਂ ਇਹੋ ਜਿਹਾ ਵਰਤਾਰਾ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਖੁਦ ਵੀ ਕਰਦੇ ਹੋ, ਤਾਂ ਫਿਰ ਦੂਸਰੇ ਲੋਕਾਂ ਦਾ ਕੀ ਬਣੇਗਾ? ਅਸੀਂ ਲਗਭਗ ਬਹੁਤ ਸਾਰੇ ਸਪੀਕਰ ਸਾਹਿਬਾਨ ਨੂੰ ਜਿਹੜੇ ਇਸ ਕੁਰਸੀ ਵਿੱਚ ਵੱਖ-ਵੱਖ ਸਮਿਆਂ ਤੇ ਬੈਠਦੇ ਰਹੇ, ਉਹਨਾਂ ਨੂੰ ਸੁਣਿਆ ਵੀ, ਉਹਨਾਂ ਦੀ ਕਾਰਵਾਈ ਵੀ ਦੇਖਣ ਨੂੰ ਮਿਲੀ। ਇਸ ਤੋਂ ਪਹਿਲਾਂ ਬੇਸ਼ੱਕ ਲਾਈਵ ਟੈਲੀਕਾਸਟ ਨਹੀਂ ਸੀ ਹੁੰਦਾ ਅਸੈਂਬਲੀ ਦਾ ਜਿਹੜਾ ਸੈਸ਼ਨ ਹੈ, ਲੇਕਿਨ ਉਸ ਤੋਂ ਪਹਿਲਾਂ ਕਿਸੇ ਨਾ ਕਿਸੇ ਐਮਐਲਏ ਰਾਹੀਂ ਇਹ ਸਾਰਾ ਜਿਹੜਾ ਸੈਸ਼ਨ ਦੀ ਕਾਰਵਾਈ ਆ, ਉਹ ਦੇਖਣ ਸੁਣਨ ਨੂੰ ਮਿਲਦੀ ਰਹਿੰਦੀ ਸੀ। ਲੇਕਿਨ ਇਹੋ ਜਿਹਾ ਸਪੀਕਰ, ਸੰਧਵਾਂ ਸਾਹਿਬ ਵਰਗਾ ਸਪੀਕਰ ਅਸੀਂ ਕਦੀ ਨਹੀਂ ਦੇਖਿਆ। ਹਾਂ, 19-21 ਕਰਕੇ ਰੂਲਿੰਗ ਪਾਰਟੀ ਦੀ ਮਦਦ ਜਿਹੜੀ ਆ, ਉਹ ਸਪੀਕਰ ਕਰਦੇ ਰਹੇ ਆ, ਲੇਕਿਨ ਉਹ ਜਿਹੜੀ ਮਦਦ ਉਹ ਕਰਦੇ ਰਹੇ ਆ ਜਾਂ ਇੱਕ ਪਾਸੇ ਜਿਹੜਾ ਰਵੱਈਆ ਆਪਣਾ ਅਖਤਿਆਰ ਕਰਦੇ ਰਹੇ ਆ, ਉਹ ਵੇਖਣ ਸੁਣਨ ਨੂੰ ਨਹੀਂ ਸੀ ਮਿਲਦਾ। ਉਹ ਅੰਦਰ ਖਾਤੇ ਜ਼ਰੂਰ ਉਹ ਕਰਦੇ ਰਹੇ ਆ, ਲੇਕਿਨ ਸਪੀਕਰ ਸੰਧਵਾਂ ਸਾਹਿਬ ਨੇ ਤਾਂ ਹੱਦ ਹੀ ਕਰ ਦਿੱਤੀ। ਉਹ ਸਾਰੀਆਂ ਹੱਦਾਂ, ਜਿਹੜੀਆਂ ਬੰਨੇ ਆ, ਉਹ ਟੱਪ ਗਏ ਆ ਔਰ ਉਹਨਾਂ ਨੇ ਕਦੇ ਵੀ ਬੁੱਕਲ ਦੇ ਵਿੱਚ ਇਹ ਮੂੰਹ ਪਾ ਕੇ ਨਹੀਂ ਦੇਖਿਆ ਕਿ ਉਹ ਆਇਆ ਉਹ ਜਿਹੜਾ ਰੋਲ ਅਸੈਂਬਲੀ ਦੇ ਵਿੱਚ ਨਿਭਾ ਰਿਹਾ ਆ, ਕਿ ਉਹ ਡੈਮੋਕ੍ਰੇਸੀ ਦੇ ਫਿੱਟ ਬੈਠਦਾ ਆ ਜਾਂ ਨਹੀਂ ਬੈਠਦਾ। ਉਹਨਾਂ ਨੇ ਕਦੀ ਆਪਣੀਆਂ ਕਮੀਆਂ ਪੇਸ਼ੀਆਂ ਵੀ ਗਿਣਨ ਦਾ ਯਤਨ ਨਹੀਂ ਕੀਤਾ ਹੋਣਾ, ਕਿਉਂਕਿ ਇਸੇ ਕਰਕੇ ਹੀ 2022 ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਰਵੱਈਆ ਅਸੈਂਬਲੀ ਦੇ ਵਿੱਚ ਇੱਕੋ ਜਿਹਾ ਹੀ ਰਿਹਾ ਆ। ਆਪੋਜੀਸ਼ਨ ਪਾਰਟੀਆਂ ਨੂੰ ਜਿੰਨਾ ਦਬਾ ਸਕਦੇ ਆ, ਓਨਾ ਹਮੇਸ਼ਾ ਹੀ ਉਹਨਾਂ ਨੇ ਦਬਾਉਣ ਦੇ ਯਤਨ ਕੀਤੇ ਆ। ਲੇਕਿਨ ਇਹ ਗੱਲ ਬੜੀ ਮਾੜੀ ਆ, ਡੈਮੋਕ੍ਰੇਸੀ ਨੂੰ ਚਲਾਉਣ ਦੇ ਲਈ ਇਹੋ ਜਿਹੀਆਂ ਗੱਲਾਂ ਕੋਈ ਬਹੁਤ ਜਿਹੜੀਆਂ ਫਾਇਦੇਮੰਦ ਉਹ ਨਹੀਂ ਹੁੰਦੀਆਂ। ਸੋ ਇਹ ਹੁਣ ਤਾਂ ਜੇਕਰ ਉਹ ਆਪਣੇ ਰਵੱਈਏ ਵਿੱਚ ਸੁਧਾਰ ਵੀ ਕਰਦੇ ਆ ਤਾਂ ਕੋਈ ਮਾਇਨਾ ਨਹੀਂ ਰੱਖਦੀ ਇਹ ਗੱਲ, ਕਿਉਂਕਿ ਹੁਣ 2027 ਦੀਆਂ ਚੋਣਾਂ ਵਿਧਾਨ ਸਭਾ ਦੀਆਂ ਆਉਣ ਵਾਲੀਆਂ ਆ ਔਰ ਉਹਦੇ ਵਿੱਚ ਸ਼ਾਇਦ ਇੱਕੋ ਬਜਟ ਸੈਸ਼ਨ ਜਿਹੜਾ ਉਹ ਬਾਕੀ ਹੋਵੇਗਾ। ਖੈਰ, ਕੁਝ ਵੀ ਹੋਵੇ, ਉਹਨਾਂ ਨੂੰ ਆਪਣਾ ਜਿਹੜਾ ਰਵੱਈਆ ਆ ਅੱਗੇ ਵਾਸਤੇ ਵੀ ਸੁਧਾਰ ਲੈਣਾ ਚਾਹੀਦਾ ਆ। ਜੇਕਰ ਉਹ ਨਹੀਂ ਵੀ ਸੁਧਾਰਨਗੇ ਤਾਂ ਇਹਦੇ ਵਿੱਚ ਅਸੀਂ ਉਹਨਾਂ ਦੀ ਕੋਈ ਸਹਾਇਤਾ ਜਿਹੜੀ ਆ ਉਹ ਨਹੀਂ ਕਰ ਸਕਦੇ। ਅਗਲੀ ਗੱਲ ਜਿਹੜੀ ਮੈਂ ਖੁਦ ਵੀ ਅਸੈਂਬਲੀ ਦੇ ਵਿੱਚ ਸੁਣੀ ਆ, ਸਿੰਚਾਈ ਮੰਤਰੀ ਸ਼੍ਰੀ ਬਰਿੰਦਰ ਗੋਇਲ ਨੇ ਇਹ ਬੜੇ ਦਾਅਵੇ ਨਾਲ ਕੀਤਾ ਸੀ, ਇਹ ਕਿਹਾ ਸੀ ਕਿ ਅਸੀਂ ਪਤਾ ਨਹੀਂ ਉਹ ਸ਼ਾਇਦ 200 ਕਿੰਨੇ ਕਰੋੜ ਰੁਪਈਆ ਜਿਹੜਾ ਉਹਨਾਂ ਦੇ ਮਹਿਕਮੇ ਨੂੰ ਅਲਾਟ ਹੋਇਆ ਸੀ, ਉਹਨਾਂ ਨੇ ਦਾਅਵਾ ਕੀਤਾ ਸੀ ਕਿ ਇਸ ਪੈਸੇ ਦੇ ਨਾਲ ਉਹਨਾਂ ਨੇ ਪੰਜਾਬ ਵਿੱਚ ਵਗਦੇ ਨਦੀਆਂ ਨਾਲੇ ਜਿਹੜੇ ਸੁੱਕੇ ਪਏ ਆ, ਨਹਿਰਾਂ ਜਿਹੜੀਆਂ ਸੁੱਕੀਆਂ ਪਈਆਂ ਆ, ਉਹਨਾਂ ਨੂੰ ਸਾਫ਼ ਸਫਾਈ ਕਰਵਾਉਣ ਦਾ ਕੰਮ ਜਿਹੜਾ ਉਹ ਮੁਕੰਮਲ ਕਰ ਲਿਆ। ਜਦ ਕਿ ਜਦ ਅਸਲੀਅਤ ਦੇਖਣ ਵਿੱਚ ਮਿਲੀ ਤੇ ਉਹਨਾਂ ਦੀ ਜਿਹੜੇ ਬਿਆਨ ਉਹਨਾਂ ਨੇ ਦਿੱਤਾ ਸੀ ਅਸੈਂਬਲੀ ਦੇ ਵਿੱਚ, ਉਹ 100% ਨਹੀਂ ਤੇ 90% ਜਿਹੜਾ ਉਹਨਾਂ ਦਾ ਦਾਅਵਾ ਸੀ ਉਹ ਝੂਠਾ ਹੀ ਨਿਕਲਦਾ ਦਿਖਾਈ ਦਿੱਤਾ ਸੀ ਕਿ ਕਿਉਂਕਿ ਨਹਿਰਾਂ ਵਿੱਚ ਵੀ ਉਸੇ ਤਰ੍ਹਾਂ ਗੰਦਗੀ ਪਈ ਸੀ ਔਰ ਨਦੀਆਂ ਵਿੱਚ ਜਿਹੜੇ ਛੋਟੇ ਛੋਟੇ ਨਾਲੇ ਆ, ਉਹਨਾਂ ਵਿੱਚ ਵੀ ਉਸੇ ਤਰ੍ਹਾਂ ਗੰਦਗੀ ਪਈ ਦੇਖੀ ਗਈ। ਔਰ ਜਦ ਇਹੋ ਜਿਹੇ ਹਾਲਾਤ ਡਰੇਨਾਂ ਦੇ ਹੋਣ ਤਾਂ ਉੱਥੋਂ ਪਾਣੀ ਦਾ ਨਿਕਾਸ ਹੋਣਾ ਕੋਈ ਬਹੁਤ ਜ਼ਿਆਦਾ ਆਸਾਨ ਕੰਮ ਨਹੀਂ, ਕਿਉਂਕਿ ਉਹਨਾਂ ਦਾ ਨਿਕਾਸ ਹੀ ਨਹੀਂ ਹੋਣਾ, ਫਿਰ ਤੁਸੀਂ ਹੜ੍ਹਾਂ ਦੇ ਹੋਏ ਨੁਕਸਾਨ ਨੂੰ ਕਿਸ ਤਰ੍ਹਾਂ ਰੋਕ ਸਕਦੇ ਹੋ? ਇਹਦੇ ਬਾਰੇ ਤਾਂ ਗੋਇਲ ਸਾਹਿਬ ਖੁਦ ਹੀ ਦੱਸ ਸਕਦੇ ਆ। ਲੇਕਿਨ ਇਹਨਾਂ ਨੇ ਜੋ ਬਿਆਨ ਦਿੱਤਾ, ਆਪਣਾ ਗਲਤ ਬਿਆਨੀ ਕਰਕੇ ਉਹਨਾਂ ਨੇ ਜਿੱਥੇ ਅਸੈਂਬਲੀ ਦੀ ਤੌਹੀਨ ਕੀਤੀ ਆ, ਉੱਥੇ ਉਹਨਾਂ ਨੇ ਪੰਜਾਬ ਪ੍ਰਤੀ ਆਪਣੇ ਫਰਜ਼ਾਂ ਨੂੰ ਨਿਭਾਉਣ ਤੋਂ ਵੀ ਇਨਕਾਰ ਕੀਤਾ ਆ। ਇਹ ਬੜੀ ਇੱਕ ਅਜੀਬ ਜਿਹੀ ਗੱਲ ਜਿਹੜੀ ਆ ਦਿਖਾਈ ਦਿੱਤੀ ਆ। ਹੁਣ ਉਹਨਾਂ ਦਾ ਬਿਆਨ ਜਿਹੜਾ ਇਸ ਸੈਸ਼ਨ ਦੇ ਵਿੱਚ ਆਇਆ ਔਰ ਉਹਨਾਂ ਨੇ ਉਹਦੇ ਵਿੱਚ ਵੀ ਕਈ ਗੱਲਾਂ ਛੁਪਾ ਬੁਝਾ ਕੇ ਰੱਖੀਆਂ। ਉਹਨਾਂ ਨੇ ਵੀ ਕੋਈ ਸਪਸ਼ਟ ਤੌਰ ਦੇ ਉੱਤੇ ਆਪਣਾ ਬਿਆਨ ਉਹ ਪੜ੍ਹਨ ਦੀ ਖੇਚਲ ਨਹੀਂ ਕੀਤੀ। ਅਗਲੀ ਗੱਲ ਜਿਹੜੀ ਇੱਕ ਅਜੀਬ ਜਿਹੀ ਲੱਗੀ ਆ ਕਿ ਸ਼ਾਇਦ ਹਿਸਟਰੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਣਾ ਕਿ ਜਦੋਂ ਕਿਸੇ ਸਟੇਟ ਦੀ ਰੂਲਿੰਗ ਪਾਰਟੀ ਦੇ MLA ਸਾਹਿਬਾਨ ਨੇ ਹੱਥਾਂ ਵਿੱਚ ਤਖਤੀਆਂ ਲੈ ਕੇ ਕੇਂਦਰ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਹੋਵੇ ਜਾਂ ਉਹਨਾਂ ਦੇ ਉੱਤੇ ਕੋਈ ਦੋਸ਼ ਲਗਾਏ ਗਏ ਹੋਣ, ਲੇਕਿਨ ਇਹ ਇਤਿਹਾਸ ਦੇ ਵਿੱਚ ਪਹਿਲਾ ਮੌਕਾ ਆ ਕਿ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਨੇ ਅਸੈਂਬਲੀ ਦੇ ਅੰਦਰ ਆਪਣੇ ਹੱਥਾਂ ਵਿੱਚ ਤਖਤੀਆਂ ਫੜ ਕੇ ਕੇਂਦਰ ਸਰਕਾਰ ਵਿਰੁੱਧ ਆਪਣੇ ਗੁੱਸੇ ਦਾ ਜਿਹੜਾ ਪ੍ਰਗਟਾਵਾ ਆ ਉਹ ਕੀਤਾ ਸੀ। ਕਿ ਅਜਿਹਾ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ, ਇਹਦੇ ਬਾਰੇ ਤਾਂ ਸਿਆਸੀ ਮਾਹਿਰ ਜਿਹੜੇ ਆ ਉਹ ਚੰਗੀ ਤਰ੍ਹਾਂ ਦੱਸ ਸਕਣਗੇ। ਲੇਕਿਨ ਇਹ ਗੱਲ ਕੋਈ ਬਹੁਤ ਵਧੀਆ ਜਿਹੀ ਦਿਖਾਈ ਨਹੀਂ ਦਿੱਤੀ। ਹਾਂ, ਜੇ ਕੇਂਦਰ ਸਰਕਾਰ ਨਾਲ ਪੰਜਾਬ ਸਰਕਾਰ ਨੂੰ ਕੋਈ ਸ਼ਿਕਾਇਤ ਹੈ, ਉਹਨਾਂ ਨੂੰ ਡੈਪੂਟੇਸ਼ਨ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਤੇ ਹੋਰ ਜਿਹੜੇ ਮੰਤਰੀ ਸਾਹਿਬਾਨ ਆ, ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਤਾਂ ਕਿ ਉਹ ਆਹਮੋ ਸਾਹਮਣੇ ਬੈਠ ਕੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਕੁਝ ਮੰਗ ਸਕਣ। ਲੇਕਿਨ ਉਹਨਾਂ ਨੂੰ ਮਿਲਣ ਦੀ ਨੌਬਤ ਸ਼ਾਇਦ ਨਹੀਂ ਆਈ। ਜਿਸ ਤਰ੍ਹਾਂ ਸੁਣਿਆ ਜਾ ਰਿਹਾ ਹੈ, ਕੋਈ ਪੰਜਾਬ ਸਰਕਾਰ ਨੂੰ ਟਾਈਮ ਹੀ ਨਹੀਂ ਦਿੱਤਾ ਗਿਆ ਉਹਨਾਂ ਨੂੰ ਮਿਲਣ ਦਾ। ਜੇ ਟਾਈਮ ਹੀ ਨਹੀਂ ਮਿਲਣਾ ਤਾਂ ਫਿਰ ਉੱਥੇ ਕੋਈ ਗੱਲ ਹੜ੍ਹ ਪੀੜਤਾਂ ਦੇ ਹੱਕ ਵਿੱਚ ਕਰਨੀ ਬੜੀ ਮੁਸ਼ਕਲ ਗੱਲ ਹੈ। ਸੋ ਇਹ ਜਿਹੜਾ ਹੁਣ ਪੰਜਾਬ ਦੇ ਵਿੱਚ ਜਿੰਨਾ ਹੜ੍ਹਾਂ ਨੇ ਇਸ ਵਾਰ ਨੁਕਸਾਨ ਕੀਤਾ ਆ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਭਾਰੀ ਨੁਕਸਾਨ ਹੜ੍ਹਾਂ ਨਾਲ ਹੁੰਦਾ ਨਹੀਂ ਦੇਖਿਆ। ਮੈਂ 1988 ਦੇ ਹੜ੍ਹ ਵੀ ਆਪਣੀ ਅੱਖੀਂ ਦੇਖੇ ਆ, ਔਰ ਉਹਨਾਂ ਹੜ੍ਹਾਂ ਦੇ ਵਿੱਚ ਰਾਹਤ ਕਾਰਜਾਂ ਦੇ ਵਿੱਚ ਮੈਂ ਖੁਦ ਵੀ ਹਿੱਸਾ ਲਿਆ ਆ, ਲੇਕਿਨ ਇੰਨੇ ਜ਼ਿਆਦਾ ਫਲੱਡ ਉਹ ਨਹੀਂ ਸੀ ਆਏ ਜਿੰਨੇ ਇਸ ਵਾਰ ਆਏ ਆ। ਸੋ ਹੁਣ ਜਿਹੜੇ ਬਹੁਤ ਸਾਰੇ ਲੋਕ ਆ, ਉਹ ਹੜ੍ਹਾਂ ਦੇ ਨਾਲ ਪੀੜਤ ਆ, ਉਹਨਾਂ ਦੇ ਪਸ਼ੂ ਮਾਰੇ ਗਏ ਆ ਔਰ ਉਹਨਾਂ ਦੇ ਖੇਤੀਬਾੜੀ ਦੇ ਕੰਮ ਆਉਣ ਵਾਲੇ ਸੰਦ ਜਾਂ ਤਾਂ ਰੁੜ੍ਹ ਗਏ ਆ ਔਰ ਜਾਂ ਡੈਮੇਜ ਹੋ ਗਏ ਆ। ਇਹੋ ਹੀ ਹਾਲ ਉਹਨਾਂ ਦੇ ਪਸ਼ੂਆਂ ਦਾ ਹੋਇਆ। ਦੁੱਧ ਦੇਣ ਵਾਲੇ ਪਸ਼ੂ ਜਿਹੜੇ ਆ, ਉਹ ਜਾਂ ਤਾਂ ਹੜ੍ਹਾਂ ਵਿੱਚ ਰੁੜ੍ਹ ਗਏ ਆ, ਉਹ ਜਾਂ ਫਿਰ ਉਹ ਮਾਰੇ ਗਏ ਆ। ਸੋ ਮੇਰੀ ਇਹ ਗੱਲ ਕਹਿਣ ਦਾ ਮਤਲਬ ਇਹ ਸੀ ਕਿ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਮੁਆਵਜ਼ਾ ਆ, ਉਹ ਹੜ੍ਹ ਪੀੜਤਾਂ ਨੂੰ ਦਿੱਤਾ ਜਾਣਾ ਚਾਹੀਦਾ ਆ, ਤਾਂ ਕਿ ਉਹ ਆਪਣੀ ਜ਼ਿੰਦਗੀ ਦੀ ਪਟੜੀ ਸਹੀ ਦਿਸ਼ਾ ਵੱਲ ਲੈ ਕੇ ਜਾ ਸਕਣ ਔਰ ਉਹਨਾਂ ਨੂੰ ਕੁਝ ਥੋੜ੍ਹੀ ਬਹੁਤ ਰਾਹਤ ਜਿਹੜੀ ਆ, ਉਹ ਸਰਕਾਰ ਵੱਲੋਂ ਮਿਲ ਸਕੇ। Thank you very much.